ਕੀ ਯਾਰ?
ਹਾਂ।
ਏਦਾਂ ਲੈ ਜਾ ਉਹਨੂੰ, ਘੁਮਾ ਲਾ ਭਾਵੇਂ। ਮੈਂ ਤਾਂ ਨਾ ਹਲਾਰੇ ਨਾ ਭਾਵੇਂ ਰੋਡ ਤੇ ਚੁੱਕੇ।
ਹੈਂ? ਆਹੋ, ਏਦਾਂ ਹੀ ਉਧਰ ਸਟਾ ਦੋ। ਇੱਕ ਵਾਰੀ ਫਸਿਆ ਫਸਿਆ ਤੇ ਨਹੀਂ ਕੋਈ ਲੀਰ ਲੂਰ? ਉਹਨੂੰ ਕਹ ਤਾਂ ਚੁੱਕ ਹੋਰ, ਕੋਈ ਲੀਰ ਲੂਰ ਹੀ ਫਸੀ ਹੋਵੇ।
ਰੁਕ ਜਾ।
ਵੇਖ ਥੱਲੇ ਕੋਈ ਫਸਿਆ ਫਸਿਆ। ਓਕੇ ਆ?
ਇਹ ਸਾਫ ਹੋ ਗਿਆ।
ਓਕੇ, ਸਾਫ਼ ਆ। ਚਲੋ ਜਾਣ ਦੋ ਫੇਰ ਉਧਰ।
ਜਾਣ ਦੇ ਉਹਨੂੰ।
ਰੱਸੀ ਫੜ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਵਾਹਵਾ ਹੀ ਦੂਰ। ਅਹ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਵੇਰੇ ਇੱਥੋਂ ਹੀ ਸ਼ੁਰੂ ਹੋਏ ਹਾਂ ਤੇ ਆਲਾ ਦੁਆਲਾ ਜਿਹੜਾ ਉਹ ਆਪਾਂ ਕਵਰ ਕਰਦੇ ਆਉਣੇ ਆ। ਆਪਰੇਟਰ ਗੋਪੀ ਭਾ, ਇਧਰ ਨਿੰਮਾ ਭਾਜੀ ਨੀ, ਤੇ ਇਧਰ ਦੇਖੋ ਸਾਰਾ ਜਿਹੜਾ ਇੱਧਰ ਜਿੱਥੇ ਜਿੱਥੇ ਪਾਣੀ ਆ ਆ ਰਿਹਾ ਇਹਨਾਂ ਦਾ, ਉੱਥੇ ਆਪਾਂ ਖੱਡਾ ਮਾਰਤਾ ਵਾ ਡੂੰਘਾ ਵੀ ਇਹਨਾਂ ਦਾ ਪਾਣੀ ਇੱਧਰਲੀ ਸਾਈਡ ਤੋਂ ਰੁਕ ਜੇ। ਤੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਾਫੀ ਜਿਹੜਾ ਦੂਰ ਤੱਕ ਕੰਮ ਜਿਹੜਾ ਉਹ ਖਿੱਚਿਆ ਗਿਆ।
ਇਹ ਇਹ ਤਸਵੀਰਾਂ ਸਾਡੇ ਗ੍ਰਾਮ ਪੰਚਾਇਤ Dhardeo ਸਰਦਾਰਾਂ ਦੀ ਟੀਮ ਦੇ ਵੱਲੋਂ ਕੀਤੇ ਜਾ ਰਹੇ ਉਦਮ ਦੀਆਂ ਤਸਵੀਰਾਂ ਨੇ। ਇਧਰੋਂ ਕਿਨਾਰਾ ਬਣਾਇਆ ਜਾ ਰਿਹਾ ਨਾਲ ਨਾਲ ਕਿ ਇਹਨਾਂ ਘਰਾਂ ਦਾ ਪਾਣੀ ਜਿਹੜਾ ਵਾ ਸਾਰਾ ਉਧਰਲੀ ਸਾਈਡ ਨੂੰ ਡਾਈਵਰਟ ਹੋ ਜੇ ਤੇ ਬਾਅਦ ਚ ਨਾਲੇ ਨਾਲ ਹੀ ਇੱਧਰ ਆਪਾਂ ਧਿਰ ਬਣਦੀ ਰਹੀ ਬਣਦੀ ਜਾ ਰਹੀ ਆ। ਪਾਣੀ ਜਿਹੜਾ ਪਰਲੇ ਬੰਨੇ ਇੱਥੋਂ ਇਧਰਲੀ ਸਾਈਡ ਤੇ ਆ ਮੋਟਰ ਚੱਲ ਰਹੀ ਆ। ਆਹ ਦੇਖ ਸਕਦੇ ਹੋ ਪਾਈਪ ਜਿਹੜੀ ਆ, ਮੋਟਰ ਉਧਰਲੀ ਸਾਈਡ ਤੇ ਚੱਲਦੀ ਹੋਈ, ਇਹ ਪੰਪ ਲੱਗਾ ਆ। ਲਓ ਜੀ, ਸਵੇਰ ਦੇ ਲੱਗੇ ਆ ਆਪਾਂ ਇਧਰਲੀ ਸਾਈਡ ਤੋਂ ਤੇ ਆ ਨਾਲ ਨਾਲ ਜਿਹੜਾ ਵਾ ਉਹ ਜਿਹੜਾ ਇਹਨਾਂ ਘਰਾਂ ਦਾ ਸਾਰਿਆਂ ਦਾ ਪਾਣੀ ਆਂਦਾ ਤੇ ਇਹਦਾ ਕਰਕੇ ਅਸੀਂ ਨਾਲ ਨਾਲ ਜਿਹੜਾ ਵਾ ਉਹ ਸੈਟਅਪ ਕਰ ਰਹੇ ਆ ਤੇ ਕੰਮ ਜਿਹੜਾ ਵਾ ਕਾਫੀ ਜਿਹੜਾ ਵਾ ਉਹ ਖਿੱਚਿਆ ਜਾ ਚੁੱਕਾ ਵਾ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਸੋ ਇਹਦੇ ਨਾਲ ਕੀ ਹੋਏਗਾ ਕਿ ਇਧਰਲੀ ਸਾਈਡ ਦਾ ਜਿਹੜਾ ਪਾਣੀ ਆ ਜਿੰਨਾ ਵੀ ਉਹ ਇਸ ਪੰਪ ਦੇ ਰਾਹੀਂ ਜਿਹੜਾ ਉਹ ਬਾਹਰ ਨਿਕਲ ਜਾਏਗਾ। ਇਧਰਲੇ ਘਰਾਂ ਦਾ ਪਾਣੀ ਜਿਹੜਾ ਵਾ ਇਧਰ ਨੂੰ ਆਪਾਂ ਡਾਈਵਰਟ ਕਰਕੇ ਉਧਰਲੀ ਸਾਈਡ ਤੇ ਆਪਾਂ ਬਾਅਦ ਚ ਪੰਪ ਜਿਹੜਾ ਲਾ ਕੇ ਉਹਨੇ ਚਿਰ ਨੂੰ ਜਿਹੜਾ ਆ ਖੇਤ ਵਿਹਲੇ ਹੋਏ ਰਹਿਣੇ ਆ। ਬਾਅਦ ਚ ਇਧਰੋਂ ਆਪਾਂ ਜਿਹੜਾ ਵਾ ਪਾਣੀ ਇਧਰੋਂ ਲਗਾਤਾਰ ਇਹਨਾਂ ਘਰਾਂ ਦਾ ਜਿਹੜਾ ਉਧਰ ਨਿਕਲਦਾ ਜਾਏਗਾ ਤੇ ਆਪਣੀ ਇਧਰਲੀ ਸਾਈਡ ਦੀ ਜਿਹੜੀ ਸਾਡੀ ਛੱਪੜ ਦੀ ਤਿਆਰੀ ਆ ਉਹ ਅਸੀਂ ਨਾਲ ਦੀ ਨਾਲ ਜਿਹੜੀ ਆਪਣੀ ਆ ਉਹ ਉਹ ਕਰੀ ਜਾਵਾਂਗੇ। ਸੋ ਆ ਦੇਖ ਸਕਦੇ ਹੋ ਤੁਸੀਂ ਕਿ ਕੰਮ ਜਿਹੜਾ ਵਾ ਉਹ ਕਾਫੀ ਜਿਹੜਾ ਵਾ ਉਹ ਖਿੱਚਿਆ ਜਾ ਚੁੱਕਾ ਵਾ। ਸਵੇਰ ਦੇ ਜਿਹੜਾ ਸਾਡੀ ਟੀਮ ਜਿਹੜੀ ਆ ਉਹ ਇਸ ਕੰਮ ਦੇ ਉੱਤੇ ਜਿਹੜਾ ਵਾ ਨਿਰੰਤਰ ਲੱਗੀ ਹੋਈ ਆ ਤੇ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਪੰਚਾਇਤ ਦੀਆਂ, ਗ੍ਰਾਮ ਪੰਚਾਇਤ Dhardeo ਸਰਦਾਰਾਂ ਦੀਆਂ ਤਸਵੀਰਾਂ ਨੇ। ਸੋ ਛੱਪੜ ਦੀ ਸਫਾਈ ਜਿਹੜੀ ਆ ਉਹਦਾ ਕੰਮ ਚੱਲ ਰਿਹਾ। ਇਹ ਜਿਹੜਾ ਛੱਪੜ ਹੈ ਵਾਟਰ ਸਪਲਾਈ ਦੇ ਲਾਗੇ ਜਿਹੜਾ ਛੱਪੜ ਆ ਸਾਡੇ ਪਿੰਡ ਦਾ ਜਿਹੜਾ ਮੁਖੜਾ, ਸਾਡੇ ਪਿੰਡ ਦਾ ਮੇਨ ਜਿਹੜਾ ਐਂਟਰੈਂਸ ਦੇ ਉੱਤੇ ਜਿਹੜਾ ਛੱਪੜ ਹੈ ਉਹਦੀਆਂ ਤਸਵੀਰਾਂ ਨੇ। ਸੋ ਇਹ ਸਾਨੂੰ ਉਮੀਦ ਹੈ ਕਿ ਆਲੇ ਦੁਆਲੇ ਦਾ ਰਾਊਂਡ ਜਿਹੜਾ ਵਾ ਅਸੀਂ ਕੱਲ੍ਹ ਤੱਕ ਜਿਹੜਾ ਵਾ ਰਾਊਂਡ ਕੰਪਲੀਟ ਕਰ ਲਾਂਗੇ, ਕਿਉਂਕਿ ਸਾਡੀ ਕੋਸ਼ਿਸ਼ ਹੈ ਵੀ ਆਲੇ ਦੁਆਲੇ ਸਾਰਾ ਰਾਊਂਡ ਜਿਹੜਾ ਵਾ ਉਹ ਕੱਢ ਕੇ ਤੇ ਉਹਦੇ ਨਾਲ ਜਿੰਨਾ ਵੀ ਵਿਚਕਾਰ ਜਿਹੜਾ ਰਹਿ ਜਾਏਗਾ ਮਟੀਰੀਅਲ ਫਿਰ ਉਹਦੇ 'ਤੇ ਜਿਹੜਾ ਵਾ ਉਹ ਕੰਮ ਜਿਹੜਾ ਵਾ ਉਹ ਕੀਤਾ ਜਾਏਗਾ। ਸੋ ਇਧਰਲੀ ਸਾਈਡ ਤੋਂ ਆਪਾਂ ਮਾਰਨਿੰਗ ਟਾਈਮ ਜਿਹੜਾ ਉਹ ਸ਼ੁਰੂ ਹੋਏ ਹਾਂ ਇਧਰਲੀ ਸਾਈਡ ਤੋਂ।
ਨਾਲੇ ਇੱਕ ਗੱਲ ਹੋਰ ਵੀ ਆ ਕਿ ਪਹਿਲੀ ਵਾਰੀ ਪੰਚਾਇਤ ਦੇ ਵੱਲੋਂ ਜਿਹੜਾ ਵਾ ਉਹ ਇਹ ਕੰਮ ਕੀਤਾ ਜਾ ਰਿਹਾ ਕਿ ਗਿੱਲੇ ਛੱਪੜ ਦੇ ਵਿੱਚੋਂ ਨਾਲੇ ਪਾਣੀ ਨਿਕਲ ਰਿਹਾ ਤੇ ਨਾਲ ਦੀ ਨਾਲ ਹੀ ਜਿਹੜਾ ਵਾ ਉਹ ਕੰਮ ਸ਼ੁਰੂ ਕੀਤਾ ਗਿਆ, ਕਿਉਂਕਿ ਪਹਿਲਾਂ ਜਿੰਨੇ ਵੀ ਛੱਪੜਾਂ ਦੀ ਆਪਾਂ ਸਫਾਈ ਕਰਦੇ ਰਹੇ ਹਾਂ, ਸਾਰਿਆਂ ਦੀ ਵੇਟ ਵੀ ਕਰਦੇ ਰਹੇ ਹਾਂ। ਉਹ ਪਹਿਲਾਂ ਤਰੇੜਾਂ ਪਾਟਣੀਆਂ, ਸੁੱਕਣ ਦੀ ਜਿਹੜੀ ਆ ਉਹ ਉਡੀਕ ਕਰਦੇ ਹੁੰਦੇ ਹਾਂ। ਤੇ ਆਹ ਛੱਪੜ ਤੁਸੀਂ ਦੇਖ ਸਕਦੇ ਹੋ, ਛੱਪੜ ਦੇ ਕਿਨਾਰੇ ਤੁਸੀਂ ਦੇਖ ਸਕਦੇ ਹੋ ਅੱਜ ਜਿਹੜਾ ਅੱਜ ਦੀਆਂ ਤਸਵੀਰਾਂ ਨੇ। ਤੇ ਖੈਰ ਇੱਧਰ ਪਾਣੀ ਨਿਕਲ ਰਿਹਾ ਤੇ ਇੱਧਰ ਨਾਲ ਦੀ ਨਾਲ ਜਿਹੜਾ ਉਹ ਜੇਸੀਬੀ ਚੱਲ ਰਹੀ ਆ। ਇੱਥੋਂ ਜਿਹੜਾ ਵਾ ਉਹ ਕੰਮ ਸਵੇਰੇ ਸ਼ੁਰੂ ਕੀਤਾ ਗਿਆ ਸੀ ਤੇ ਘੁੰਮਦਿਆਂ ਘੁੰਮਦਿਆਂ ਹੁਣ ਇਸ ਸਾਈਡ ਨੂੰ ਜਿਹੜਾ ਵਾ ਉਹ ਸ਼ਾਮ ਤੱਕ ਸਾਨੂੰ ਉਮੀਦ ਆ ਵੀ ਅਸੀਂ ਇਸ ਸਪੌਟ ਤੱਕ ਜਿਹੜਾ ਵਾ ਉਹ ਪਹੁੰਚ ਜਾਂਗੇ। ਸੋ ਧੰਨਵਾਦ।
ਅਨੇ ਮੀਟਰ ਇਹਨਾਂ ਕਹਿੰਦੇ ਜਾਂ ਕਰ ਲਾ ਜੋ ਜਾਂ ਇਹਨੂੰ ਕਹਿੰਦੇ ਪੁਰਾਣਾ ਇਹਦੇ ਨਾਲ ਦਾ ਜੋੜ ਲਾ ਦੇ। ਕੋਈ ਨਹੀਂ, ਮੈਂ ਕਰ।
ਗੋਪੀ ਭਾ ਗਰੀਸ ਮਾਰਦਾ ਆ। ਲਓ ਜੀ, ਇੱਧਰਲੀ ਸਾਈਡ ਤੇ ਆਪਾਂ ਸ਼ਮਸ਼ਾਨ ਘਾਟ ਦੇ ਲਾਗੇ ਛਾਗੇ ਜਿਹੜਾ ਆਪਾਂ ਪਹੁੰਚ ਚੁੱਕੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਆ ਜਿਹੜਾ ਇੱਧਰ ਆ ਸਫਾਈ ਜਿਹੜੀ ਆ ਇਹ ਲਗਭਗ ਲਗਭਗ ਹੋ ਚੁੱਕੀ ਆ। ਤੇ ਇੱਧਰ ਆ ਤੁਸੀਂ ਮਲੇ ਵੇਖ ਸਕਦੇ ਹੋ ਕਿਹੋ ਜਿਹੇ ਹਾਲਾਤ ਆ ਇੱਥੇ। ਜਦੋਂ ਚੀਜ਼ ਬਣ ਗਈ, ਜਦੋਂ ਸਵਰਗਪੁਰੀ ਬਣ ਗਈ ਤੇ ਫੇਰ ਐਨ ਘੈਂਟ ਚੀਜ਼ ਬਣ ਜਾਣੀ ਆ। ਸੋ ਆਪਾਂ ਪਹੁੰਚ ਚੁੱਕੇ ਆ ਇੱਥੇ ਸ਼ਮਸ਼ਾਨ ਘਾਟ ਦੇ ਲਾਗੇ ਛਾਗੇ ਜਿਹੜਾ ਵਾ ਉਹ ਨੁੱਕਰ ਦੇ ਉੱਤੇ ਆਪਾਂ ਪਹੁੰਚ ਚੁੱਕੇ ਆ। ਤੇ ਦੋ ਮਿੰਟ ਦੀ ਬ੍ਰੇਕ ਲਈ ਸੀ।
ਹੋਰ ਜੀ ਠੀਕ ਹੋ?
ਉਹ ਤੇ ਮੈਨੂੰ ਵੱਡੇ ਬੰਦੇ ਮੰਨੇ ਆ, ਕੁੜੀ ਬੰਦਾ ਮੰਨਦਾ।
ਹਾਂਜੀ, ਹੋਰ ਅੰਕਲ ਕਿਵੇਂ ਚੱਲ ਰਿਹਾ ਕੰਮ ਆਡਾ?
ਬਾਹ ਨਜ਼ਾਰੇ ਵੱਜੇ ਆ ਗਏ।
ਹਾਂ
ਇਹੋ ਜਿਹਾ ਕੰਮ ਬੰਦਾ ਦੁਨੀਆ ਯਾਦ ਕਰੂਗੀ ਕਿ ਦੁਨੀਆ ਪੁੱਤਰਾ ਯਾਦ ਕਰੂ ਵੀ ਬੰਦਾ ਕੰਮ ਚਲਾਇਆ ਵਾ
ਆਇਆ, ਚਲੋ ਵਧੀਆ ਗੱਲ ਆ।
ਇਲਾਕੇ ਦੇ ਵਿੱਚ। ਦੁਨੀਆ ਨੂੰ ਕਰਕੇ ਵਿਖਾਲਤਾ। ਇੰਨੀਆਂ ਪੰਚਾਇਤਾਂ ਆਈਆਂ, ਅਜੇ ਤੱਕ ਨਹੀਂ ਕੰਮ ਤੇ ਨਹੀਂ ਕੀਤਾ ਜਿਹੜੇ ਤੁਹਾਂ ਕਰ ਦਿੱਤੇ ਆ।
ਚਲੋ ਹਾਂ
ਨਹੀਂ ਨਹੀਂ, ਇੰਨੀਆਂ ਪੰਚਾਇਤਾਂ ਆਈਆਂ ਕਿ ਨਹੀਂ ਕੰਮ ਤੇ ਨਹੀਂ ਕੀਤਾ ਜਿਹੜੇ ਤੁਹਾਂ ਕਰਕੇ ਵਿਖਾਲਤੇ ਆ।
ਚਲੋ, ਤੁਸੀਂ ਸਾਰਿਆਂ ਨੇ ਸੇਵਾ ਦਾ ਮੌਕਾ ਦਿੱਤਾ ਤੇ ਫੇਰ ਹੀ ਆ।
ਚਲੋ ਮੈਂ ਨਾ ਬਹੁਤ ਪੁੱਤਰਾ ਜੀ ਸੇਵਾ ਮੌਕਾ, ਮੈਂ ਸੇਵਾ ਨੂੰ ਸਮਝਿਆ ਤੁਹਾਂ।
ਹੈਂ, ਇਹ ਤੇ ਗੱਲ ਹੈ। ਚਲੋ
ਸੇਵਾ ਦਾ ਮੌਕਾ ਮਿਲਿਆ, ਸੇਵਾ ਨੂੰ ਤੁਹਾਂ ਸਮਝਿਆ ਵੀ ਸੇਵਾ ਕਰਨੀ ਆ।
ਹਾਂ, ਉਧਰ ਦੇ ਛੱਪੜ ਦਾ ਵੀ ਕੰਮ ਚੱਲਣ ਦਿਆ, ਕਿਵੇਂ ਚੱਲ ਰਿਹਾ ਉਧਰ?
ਮੈਂ ਨਾ ਬਹੁਤ ਵਧੀਆ ਇਹੋ ਹਾਲ ਆ। ਮੈਂ ਨਜ਼ਾਰੇ ਵੱਜੇ ਆ ਗਏ।
ਹੂੰ
ਦੋਵੇਂ ਪੰਚਾਇਤਾਂ ਤੁਸੀਂ ਰਲ ਕੇ ਦੋਵੇਂ ਦਹਿ ਦੇ ਕਰਾਉਣਗੇ।
ਚਲੋ ਧੰਨਵਾਦ ਆ ਜੀ।
ਧੰਨਵਾਦ, ਬਹੁਤ ਵਧੀਆ ਕਰਾਉਣ ਦੇ, ਰਲ ਕੇ ਤੁਸੀਂ ਕੰਮ ਕਰਾਉਣ ਦੇ ਜੀ।
ਇਹ ਜੀ ਸਾਡੇ ਸ਼ਮਸ਼ਾਨ ਘਾਟ ਵਾਲਾ ਛੱਪੜ। ਆਪਾਂ ਤੁਹਾਨੂੰ ਸਵੇਰੇ ਤਸਵੀਰਾਂ ਜਿਹੜੀਆਂ ਦਿਖਾਲੀਆਂ ਸੀ, ਆਪਾਂ ਉਸ ਥਾਂ ਤੋਂ ਸ਼ੁਰੂ ਕੀਤਾ ਸੀ। ਤੇ ਹੈਰਾਨਗੀ ਦੀ ਤਸਵੀਰ ਇਹ ਹੈ ਕਿ ਨਾਲੇ ਨਾਲ ਹੀ ਤੁਸੀਂ ਦੇਖੋ ਵੀ ਇੱਧਰ ਜਿਹੜਾ ਵਾ ਉਹ ਪਾਣੀ ਚੱਲ ਰਿਹਾ ਵਾ, ਪਾਣੀ ਨਿਕਲ ਰਿਹਾ ਨਾਲ ਦੀ ਨਾਲ ਹੀ ਇੱਧਰਲੀ ਸਾਈਡ ਨੂੰ। ਆ ਜਿਹੜਾ ਪੰਪ ਆ ਇਹਨੂੰ ਸਵੇਰੇ ਸ਼ਿਫਟ ਕੀਤਾ ਸੀ ਇੱਧਰਲੀ ਸਾਈਡ ਤੇ, ਕਿਉਂਕਿ ਪਾਣੀ ਜਿਹੜਾ ਘਟ ਗਿਆ, ਇਹ ਬਾਅਦ ਚ ਇੱਕ ਖੱਡਾ ਮਾਰਿਆ ਡੂੰਘਾ, ਖੱਡਾ ਮਾਰ ਕੇ ਨਾਲੇ ਨਾਲ ਹੀ ਪਾਣੀ ਨਿਕਲ ਰਿਹਾ, ਨਾਲੇ ਨਾਲ ਇੱਧਰ ਪਾਣੀ ਨਿਕਲ ਰਿਹਾ ਤੇ ਨਾਲੇ ਨਾਲ ਜਿਹੜੀ ਉਹ ਖਲਾਈ ਸ਼ੁਰੂ ਕਰਤੀ ਏ।
ਖਲਾਈ ਸ਼ੁਰੂ ਹੋਣ ਡਈ ਆ, ਖਲਾਈ ਕਰਦੀ ਜਾਂਦੀ, ਬਣਦੀ ਜਾਂਦੀ, ਨਾਲੋਂ ਨਾਲ ਸਾਰੇ ਕੰਮ ਹੁੰਦੇ ਜਾਂਦੇ ਆ।
ਹਾਂ, ਤੇ ਆਹ ਦੇਖੋ ਤੁਸੀਂ ਨਾਲੇ ਨਾਲ ਖਲਾਈ ਚੱਲ ਰਹੀ ਆ। ਆਲੇ ਦੁਆਲੇ ਕਿਨਾਰੇ ਦੇ ਵਿੱਚੋਂ, ਆਲੇ ਆਲੇ ਦੁਆਲੇ ਜਿਹੜਾ ਕਿਨਾਰਾ ਵਾ, ਕਿਨਾਰੇ ਤੋਂ ਜਿਹੜਾ ਪਾਣੀ ਜਿਹੜਾ ਵਾ ਉਹ ਖਲਾਈ ਸ਼ੁਰੂ ਹੋ ਗਈ ਆ। ਪਾਣੀ ਜਿਹੜਾ ਵਾ ਇਹ ਤਕਰੀਬਨ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ ਸਾਨੂੰ ਹਫਤਾ ਹੋ ਗਿਆ ਵਾ, ਇੱਕ ਹਫਤੇ ਤੋਂ ਪਾਣੀ ਜਿਹੜਾ ਵਾ ਲਗਾਤਾਰ ਇੱਥੋਂ ਨਿਕਲ ਰਿਹਾ ਵਾ ਛੱਪੜ ਦੇ ਵਿੱਚੋਂ, ਤੇ ਥੋੜ੍ਹਾ ਜਿਹਾ ਰਹਿ ਗਿਆ ਮਗਰਲੇ ਬੰਨੇ ਹੁਣ, ਤੇ ਹਾਲੇ ਚੰਗੀ ਤਰ੍ਹਾਂ ਸੁੱਕਿਆ ਵੀ ਨਹੀਂ ਗਾ, ਤੇ ਪਰ ਨਾਲ ਦੀ ਨਾਲ ਹੀ ਖਲਾਈ ਸ਼ੁਰੂ ਹੋ ਗਈ। ਹਾਂਜੀ, ਕਿਵੇਂ ਆ? ਹੋਰ ਠੀਕ ਹੋ?
ਵਧੀਆ ਵਧੀਆ ਵਧੀਆ, ਬਹੁਤ ਵਧੀਆ
ਤੇ ਕਹਿੰਦੇ ਆ ਵੀ ਨਾਲ ਦੀ ਨਾਲ ਹੀ ਪਾਣੀ ਨਿਕਲਦਾ ਪਿਆ ਵਾ ਇਧਰਲੀ ਸਾਈਡ ਤੋਂ, ਤੇ ਨਾਲ ਨਾਲ ਖਲਾਈ ਸ਼ੁਰੂ ਹੋ ਗਈ ਆ। ਠੀਕ ਆ, ਕੰਮ ਵਧੀਆ ਚੱਲਣ ਦਿਆ?
ਕੰਮ ਸ਼ੁਰੂ, ਬਹੁਤ ਬਹੁਤ ਵਧੀਆ ਵਧੀਆ ਵਧੀਆ।
ਹਾਂ, ਘੈਂਟ।
ਹਾਂਜੀ ਹਾਂਜੀ, ਪੂਰਾ ਆ ਗਿਆ ਲੈ, ਪਹਿਲੇ ਪਹਿਲਾਂ ਕਰਾਤੀ।
ਹਾਂ ਚਲੋ,
ਨਜ਼ਾਰੇ ਬੰਦੇ ਆ, ਨਜ਼ਾਰੇ ਦੁਨੀਆ ਉਹਦਾ ਯਾਦ ਬਣੀ ਹੁੰਦੀ ਜਿਹੜਾ
ਨਜ਼ਾਰੇ ਨਜ਼ਾਰੇ, ਨਾਲ ਪਾਣੀ ਨਿਕਲਦਾ ਜਾਂਦਾ, ਨਾਲ ਹੀ ਲਾਈ ਸਭ ਕੁਝ ਹੋਈ ਜਾਂਦਾ।
ਸਾਰੇ ਕੋਲ ਖਲਾਈ ਹੋਈ ਜਾਂਦੀ, ਨਾਲੋਂ ਨਾਲ ਖਲਾਈ ਹੁੰਦੀ ਸੀ, ਨਾਲੋਂ ਨਾਲ ਪਾਣੀ ਨਿਕਲ ਡਿਆ ਨਾਲ।
ਹਾਂ ਨਾ ਹਾਂ ਚਲੋ।
ਬਹੁਤ ਵਧੀਆ ਗੱਲ।
ਬਹੁਤ ਵਧੀਆ ਕੰਮ ਹੋਣ ਡਿਆ ਜੇ।
ਹਾਂਜੀ ਹਾਂਜੀ।
ਸੋ ਇਧਰ ਛੱਪੜ ਤੇ ਜਿਹੜਾ ਵਾ ਉਹ ਕੰਮ ਚੱਲ ਰਿਹਾ।
ਕਿਵੇਂ ਚੱਲ ਰਿਹਾ ਕੰਮ?
ਵਧੀਆ ਜੀ ਵਧੀਆ, ਬਹੁਤ ਵਧੀਆ।
ਹਾਂ,
ਪੰਚਾਇਤ ਜੋ ਕਰ ਰਹੀ ਵਧੀਆ ਕਰ ਰਹੀ ਆ।
ਅੱਛਾ, ਚਲੋ ਧੰਨਵਾਦ ਜੀ।
ਹਾਂਜੀ, ਬਹੁਤ ਇਹੋ ਜਿਹੀ ਪੰਚਾਇਤ ਹੋਵੇ, ਇਹੋ ਜਿਹੇ ਕੰਮ ਹੋਣ।
ਤੁਹਾਡੀ ਪੰਚਾਇਤ ਵੀ ਵਧੀਆ ਕੰਮ ਕਰੀ ਜਾਂਦੀ ਆ ਉਧਰ?
ਹਾਂਜੀ ਜੀ, ਬਹੁਤ ਬਹੁਤ ਵਧੀਆ ਕਰਨਾ ਸੋਨੀ ਸੋਨੀ ਸਾਹਿਬ ਆ।
ਉਧਰ ਕਿੰਨੇ ਛੱਪੜ ਬਣ ਗਏ ਤੁਹਾਡੇ?
ਹਾਂਜੀ, ਵੇਖੋ ਜੀ, ਉਧਰ ਮੇਰੇ ਖਿਆਲ ਦੋ ਕੁ ਬਣ ਗਏ ਆ।
ਉਧਰ ਕਿੰਨੇ ਛੱਪੜ ਬਣ ਗਏ ਤੁਹਾਡੇ? ਅੱਛਾ, ਦੋ ਛੱਪੜ ਬਣ ਗਏ ਆ।
ਹਾਂ, ਦੋ ਬਣ ਗਏ ਆ ਤੇ ਜਿਹਨੂੰ ਫੇਰ ਤਿਆਰੀ ਆ।
ਹੂੰ, ਤੀਜੇ ਨੂੰ ਫੇਰ ਤਿਆਰੀ ਆ।
ਹਾਂਜੀ।
ਸੋ ਚੱਲਦੇ ਆ ਇੱਧਰ ਛਿੰਦੇ ਭਾਜੀ ਨਾਲ, ਛਿੰਦਾ ਮਾਲਾ। ਛਿੰਦੇ ਭਾ, ਕਿਵੇਂ ਚੱਲ ਰਿਹਾ ਕੰਮ ਫਿਰ?
ਬਹੁਤ ਵਧੀਆ ਜੀ, ਵੀਡੀਓ ਵੇਖ ਕੇ ਆਏ ਆ ਤੇ ਬਹੁਤ ਹੀ ਧੰਨਵਾਦ ਆ, ਬਹੁਤ ਹੀ ਧੰਨਵਾਦ ਆ।
ਹਾਂ, ਗਰੁੱਪ ਦੇ ਵਿੱਚੋਂ?
ਗਰੁੱਪ ਦੇ ਵਿੱਚੋਂ ਵੇਖ ਕੇ ਆਏ ਆ, ਬੜਾ ਮਨ ਨੂੰ ਖੁਸ਼ੀ ਹੁੰਦੀ ਆ ਜਦੋਂ ਸਾਡੇ ਪਿੰਡ ਦਾ ਸਤਿਕਾਰਯੋਗ ਸਾਰੇ ਹੀ ਭੈਣ ਭਰਾ ਵੇਂਹਦੇ ਆ।
ਹਾਂ ਹਾਂ
ਜਦੋਂ ਆਪਣੇ ਵੀ ਰਿਸ਼ਤੇਦਾਰਾਂ ਨੂੰ ਆ, ਹੁਣੇ ਮੈਂ ਜਿਹੜੀ ਵੀਡੀਓ ਤੁਹਾਡੀ ਆ ਆਪਣੇ ਰਿਸ਼ਤੇਦਾਰਾਂ ਨੂੰ ਅੱਗੇ ਪਾਈ ਹੈ ਵੀ ਆਹ ਵੇਖੋ ਸਾਡੇ ਪਿੰਡ ਦਾ ਕੰਮ ਹੋਣ ਡਿਆ, ਤੇ ਬਹੁਤ ਹੀ ਮਨ ਨੂੰ ਖੁਸ਼ੀ ਹੁੰਦੀ ਆ।
ਹਾਂ ਹਾਂ,
ਰਿਸ਼ਤੇਦਾਰ ਵੀ ਆਂਦੇ ਵੀ ਕਿਤੇ ਮਨਦੀਪ ਸਿੰਘ ਨੂੰ ਸਾਡੇ ਪਿੰਡਾਂ 'ਚ ਲੈ ਕੇ ਆਓ।
ਉਹ ਤੁਹਾਡਾ ਭਲਾ ਜੇ, ਉਹ ਰਹਿਣ ਦੋ, ਛੱਡ।
ਸੱਚੀ
ਹਾਂ
ਇਹ ਸੱਚੀ ਗੱਲ ਆਂਦੇ ਹੀ ਉਹ
ਹਾਂ
ਮੈਂ ਇੱਧਰ ਧਿਆਨ ਕਰੋ,
ਉਹ ਆਂਦੇ ਕਰੀ ਉਹਨੂੰ ਇਹ ਕਰੀ ਸਾਡੇ ਪਿੰਡਾਂ ਦੇ
ਹਾਂ,
ਬਿਲਕੁਲ ਤੁਹਾਨੂੰ ਮੈਂ ਸੱਚਾਈ ਤੇ ਹੰਡਰਡ ਪਰਸੈਂਟ ਜਿਹੜੀ ਗੱਲ ਆ ਤੁਹਾਨੂੰ ਮੈਂ ਖੁਦ ਮੇਰੇ ਰਿਸ਼ਤੇਦਾਰਾਂ ਦੇ ਵੀ ਸਾਡੇ ਪਿੰਡ ਦਾ ਕਿਤੇ ਇੱਕ ਵਾਰ ਉਹਨੂੰ ਕਿਹਾ ਵੀ ਬੋਲ ਕੇ ਹੀ ਚਲੇ ਜੇ, ਇੰਨਾ ਹੀ ਵੱਡਾ ਧੰਨਵਾਦ ਆ
ਮੁਖਤਾਰ ਸਿੰਘ ਉਹਨੂੰ।
ਨਹੀਂ ਚਲੋ ਇਹ ਆ ਵੀ ਟੀਮ ਲੱਗੀ ਰਹਿੰਦੀ ਆ।
ਮਨਦੀਪ ਸਿੰਘ ਦਾ,
ਪਾਪਾ ਤੂੰ ਕਹਿਣ ਲੱਗਾ?
ਹੁੰਦਾ ਨਹੀਂ
ਬਹੁਤ ਧੰਨਵਾਦ ਆ।
ਹਾਂ
ਆ ਤੈਨੂੰ ਮੈਂ ਕਹਿੰਦਾ ਸੀ, ਮੈਂ ਕੱਲ ਮਾਝੇ ਨੂੰ ਫੇਰ ਦੂਰ ਤੱਕ ਦੁਨੀਆ ਤੁਹਾਨੂੰ ਇਹ ਨਹੀਂ ਤੇਰੇ ਹੱਲ ਪਿਆ ਦੇ ਕੰਮ ਤੇ ਵੇਖੋ ਜਾ ਕੇ ਵੀ ਉਹਨਾਂ ਕੀ ਕੀ ਕਰਕੇ ਵਿਖਾ ਲਿਆ ਪਿੰਡ ਨੂੰ।
ਹਾਂ ਹਾਂ, ਚਲੋ ਟੀਮ ਆ।
ਸੇਵਾ ਸੇਵਾ ਉਹਨਾਂ ਟੀਮ ਜਿਹੜੀ ਪੂਰੀ ਸੇਵਾ ਖੁਸ਼ੀ ਨਾਲ ਕਰਨ ਡਈ ਆ।
ਹੂੰ, ਨਹੀਂ ਟੀਮ ਵਰਕ ਆ, ਇਹ ਟੀਮ ਵਰਕ ਆ। ਇਹ ਕਿਸੇ ਇੱਕ ਬੰਦੇ ਨੂੰ ਕੋਈ ਕ੍ਰੈਡਿਟ ਨਹੀਂ ਜਾਂਦਾ, ਇਹ ਸਾਡਾ ਸਾਰੀ ਟੀਮ ਦਾ ਹੀ ਕੰਮ ਆ। ਸੋ ਤਸਵੀਰਾਂ ਜਿਹੜੀਆਂ ਨੇ ਉਹ ਗ੍ਰਾਮ ਪੰਚਾਇਤ Dhardeo ਸਰਦਾਰਾਂ ਦੀਆਂ ਤਸਵੀਰਾਂ ਨੇ।
ਵੀਡੀਓ ਮੈਂ ਹੁਣ ਨਾ ਚੱਲਣ ਡਈਆਂ ਹੈ ਨਾ ਵੀਡੀਓ ਦਿੰਦੇ ਸੀ, ਮੈਂ ਫਿਰ ਮੈਂ ਪਾ ਦੂੰਗਾ, ਮੈਂ ਗਾਂਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਆਹ ਵੇਖੋ ਸਾਡੇ ਪਿੰਡ ਦਾ ਕੰਮ ਹੋ ਗਿਆ।
ਸੋ ਟੀਮ ਜਿਹੜੀ ਆ ਉਹ ਸਾਰੇ ਇਸ ਵੇਲੇ ਜਿਹੜਾ ਵਾ ਆਪਣਾ ਛੱਪੜ ਦੀ ਜਿਹੜੀ ਰੈਨੋਵੇਸ਼ਨ ਆ ਉਹਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਨਿਰੰਤਰ ਕਰਦੀ ਹੋਈ। ਸੋ ਧੰਨਵਾਦ।